ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਤੋਕੜ ਗੱਬਣ ਵਹਿੜ ਆ ਬਾਈ, ਇੱਕ ਬਾਈ ਕੋਲੇ ਗੱਬਣ ਵੱਛੀ ਆ, ਚੈੱਕ ਪਾਸ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਕੁਲਵੀਰ?
ਬਹੁਤ ਵਧੀਆ ਬਾਈ।
ਕਿਵੇਂ ਚੱਲਦਾ ਵੀਰੇ ਕੰਮ ਕਾਰ?
ਕੰਮ ਕਾਰ ਪੂਰਾ ਵਧੀਆ ਬਾਈ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਜੀ ਕੁਲਵੀਰ ਸਿੰਘ, ਪਿੰਡ ਬੁਰਜ ਰੋਡ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਆਪਾਂ ਨੂੰ।
ਨੇੜੇ ਬਾਈ ਭਾਈ ਭਗਤ ਆਪਾਂ ਨੂੰ 4 ਕਿਲੋਮੀਟਰ ਆ।
ਓਕੇ।
ਤੇ ਜੇ ਕੋਈ ਬਰਨਾਲੇ ਵਾਲੀ ਸਾਈਡ ਤੋਂ ਤਾਂ ਬਰਨਾਲਾ ਆਪਣੇ ਘਰ ਤੋਂ 45 ਆ, ਮੋਗਾ ਵੀ 45 ਆ ਤੇ ਬਠਿੰਡਾ 40 ਆ ਬਾਈ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦੇ।
ਹਾਂਜੀ, 7142 ਬਾਈ 20345।
ਠੀਕ ਹੈ ਬਾਈ। ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ ਤੋਕੜ ਗੱਬਣ, ਕਿਹੜਾ ਸੂਆ ਵੀਰੇ?
ਹਾਂ, ਤੋਕੜ ਗੱਭਣ ਆ ਬਾਈ ਇਹ। ਪਹਿਲਾ ਸੂਆ ਸੂਈ ਵੀ ਆ, ਦੂਜੇ ਵਾਸਤੇ ਬਾਈ ਸਹੀ 3 ਮਹੀਨੇ ਗੱਭਣ ਹੋ ਗਈ ਅੱਜ ਇਹ।
ਓਕੇ, ਚੈੱਕ ਪਾਸ।
ਹਾਂ ਬਾਈ, ਆਪਣੀ ਚੈੱਕ ਪਾਸ ਕਰਾਈ ਵੀ ਆ, ਟੀਕਾ ਠੰਡਾ ਲਵਾਇਆ ਵਾ। ਜਿਹੜੇ ਬਾਈ ਨਾਲ ਸੌਦਾ ਹੋਊਗਾ, ਜੇ ਕੋਈ ਆਨਲਾਈਨ ਭਰਾ ਲੈਂਦਾ, ਥਣਾਂ ਦੀ ਆਪਣੀ ਚਾਰਾਂ ਦੀ ਗਾਰੰਟੀ ਹੋਊਗੀ।
ਓਕੇ। ਓਕੇ।
9 ਕਿਲੋ ਦੁੱਧ ਆ ਬਾਈ, ਥੋੜਾ ਜਿਹਾ ਓਪਰਾ ਮੰਨ ਗਈ, ਆਪਾਂ ਦੁੱਧ 11 ਕਿਲੋ ਚੋ ਕੇ ਲਿਆਂਦਾ, ਆਪਣੇ ਕੋਲ ਆ ਕੇ ਥੋੜਾ ਜਿਹਾ ਘੱਟ ਗਈ, ਕਿਰਾ ਰੰਬੀ ਜਾਂਦੀ, ਜੀ ਨਹੀਂ ਲਾਇਆ।
ਠੀਕ ਹੈ ਬਾਈ।
ਤੇ ਜਿਹੜੇ ਬਾਈ ਨਾਲ ਸੌਦਾ ਹੋਊਗਾ, ਜੇ ਤਾਂ ਆਪਣੇ ਘਰੋਂ ਚੈੱਕ ਕਰਾ ਕੇ ਲੈ ਕੇ ਤਾਂ ਬਾਹਲੀ ਚੰਗੀ ਗੱਲ ਆ, ਤੇ ਨਹੀਂ ਆਪਣੀ ਚੈੱਕ ਪਾਸ ਦੀ ਅਗਲੇ ਦੇ ਘਰ ਤੱਕ ਦੀ ਗਾਰੰਟੀ ਆ।
ਠੀਕ ਹੈ ਬਾਈ।
ਜਾ ਕੇ ਅਗਲਾ ਦੂਜੇ ਦਿਨ ਚੈੱਕ ਕਰਾ ਕੇ ਫੋਨ ਲਾ ਸਕਦਾ, ਜੇ ਖਾਲੀ ਹੋਈ ਬੈੜ ਆਪਣੇ ਘਰੇ ਆਵੇ, ਜੇ ਗੱਭਣ ਹੋਈ ਅਗਲੇ ਦੀ ਆ।
ਓਕੇ, ਬਹੁਤ ਸ਼ੁਕਰ ਬਾਈ।
ਤੇ ਨਹੀਂ ਪਹਿਲੀ ਸਾਰਿਆਂ ਨਾਲੋਂ ਗੱਲ ਇਹ ਹੈ ਬਾਈ, ਆਪਣੇ ਘਰੋਂ ਚੈੱਕ ਕਰਾ ਕੇ ਲੈ ਕੇ ਜਾਵੇ।
ਓਕੇ।
ਇਹ ਨਹੀਂ ਗੱਲ ਹੋਊਗੀ ਕਿ ਆਪਾਂ ਕਹਿ ਦਾਂਗੇ ਗੱਭਣ ਨਿਕਲੂਗੀ ਖਾਲੀ, ਜੇ ਆਪਾਂ ਗਾਰੰਟੀ ਤੇ ਘੱਲਾਂਗੇ ਤਾਂ ਉਹਦੇ ਬਾਈ ਦੇ ਘਰ ਤੱਕ ਦੀ ਜ਼ਿੰਮੇਵਾਰੀ ਹੋਊਗੀ।
ਓਕੇ ਵੀਰੇ।
ਹਾਂਜੀ, ਦੁੱਧ ਬਾਈ ਸਹੀ 9 ਕਿਲੋ ਮੈਨ ਵਾਲਾ ਕੰਡੇ ਵਾਲਾ ਜਮਾ।
ਤੇ ਦੁੱਧ ਕਿੰਨਾ ਕੁ ਅਗਲੇ ਵੀਰੇ? ਠੀਕ ਆ ਬਾਈ, ਖੋਲ ਦੇ, ਤੋਰ ਕੇ ਦਿਖਾ ਦੇ।
ਹਾਂਜੀ,
ਆਰਡਰ ਨੇੜ ਤੋਂ ਚੈੱਕ ਕਰ ਲਓ, ਥਣ ਬਹੁਤ ਚੰਗਾ। ਚਵਾਈ ਕਿਵੇਂ ਆ?
ਬਾਕੀ ਫੈਂਸ ਹਵਾਨੇ ਵਾਲੀ ਆ, ਨਹੀਂ ਬਾਈ ਲੇਵਾ ਟੁੱਟਵਾ ਨਹੀਂ।
ਸਹੀ ਗੱਲ ਆ।
ਹਾਂ, ਚਵਾਈ ਬਾਈ ਇੱਕ ਨੰਬਰ ਆ।
ਚਵਾਈ ਚੁਈ ਕਿਵੇਂ ਅਗਲੇ ਵੀਰ? ਠੀਕ ਆ ਬਾਈ। ਬਿਊਟੀਫੁੱਲ ਆ, ਕੱਦ ਫੁੱਲ ਆ, ਪ੍ਰਿੰਟ ਇੱਕ ਨੰਬਰ ਆ, ਫੇਸ ਦੀ ਬਿਊਟੀ ਕਮਾਲ ਦੀ ਆ। ਬਾਕੀ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਤੋਰਾ ਵੀ ਇੱਕ ਨੰਬਰ ਆ। ਲੇਵਾ ਲੂਵਾ ਬਹੁਤ ਚੰਗਾ ਹਨਾ ਕਰਮ ਵਾਲੀ ਦਾ।
ਹਾਂ ਬਾਈ, ਲੇਵਾ ਫਿਟਿੰਗ ਵਾਲਾ ਆ ਗਿਆ, ਕੋਈ ਐ ਟੁੱਟਵਾਂਗਾ।
ਸਹੀ ਗੱਲ ਆ।
ਤੇ ਬਾਕੀ ਪਹਿਲਾ ਸੂਆ ਬੈੜ ਸੂਈ ਵੀ ਆ, ਦੂਜੇ ਵਾਸਤੇ ਗੱਭਣ ਆ। ਜਾਤ ਬਰੀਡ ਵਾਲੀ ਬਾਈ ਫੁੱਲ ਆ।
ਸਹੀ ਗੱਲ ਆ।
ਆਪਾਂ ਨੂੰ ਇਹਦੇ ਸੀਮਨ ਦਾ ਪਤਾ ਨਹੀਂ, ਐਵੇਂ ਝੂਠ ਮਾਰਨ ਨੂੰ ਆਪਾਂ ਕਹਦੇ ਕਿ ਫਲਾਣੇ ਸੀਮਨ ਦੀ ਆ, ਲੱਗਿਆ ਉਹ ਵੀ ਸੀਮਨ ਚੰਗਾ ਤੇ ਆਪ ਵੀ ਬਈ ਚੰਗੇ ਸੀਮਨ ਦੀ ਆ।
ਓਕੇ। ਠੀਕ ਆ। ਆਪ ਹੀ ਬੋਲਦੀ ਆ ਬੈਠ ਖੈਰ।
ਬਾਕੀ ਬਾਈ ਮੂੰਹੋਂ ਬੋਲਦੀ ਆ ਆਪ ਹੀ ਬੈੜ
ਸਹੀ ਗੱਲ ਆ ਬਾਈ। ਲੰਮੀ ਲੰਮੀ ਬਰੀਡ ਫੁੱਲ, ਥਾਣ ਬਹੁਤ ਚੰਗਾ, ਫੇਸ ਫੂਸ ਬੜਾ ਪਿਆਰਾ।
ਨਾ ਪੁੱਤ
ਫੇਸ ਦਿਖਾ ਦੇ ਟਿਕਾ ਕੇ ਜੇ ਕਰਮ ਵਾਲੀ ਦਾ। ਲੈ ਤੋਰਾ ਤੂਰਾ ਇੱਕ ਨੰਬਰ ਆ ਕਰਮ ਵਾਲੀ ਦਾ। ਫੇਸ ਦਿਖਾ ਦੇ ਕੁਲਵੀਰ, ਲੈ ਫੇਸ ਦੀ ਬਿਊਟੀ ਦੇਖੋ, ਲੈ ਕਮਾਲ ਦੀ ਆ ਕਿ ਨਹੀਂ ਬਾਈ?
ਆਇਆ ਪੁੱਤ ਆਇਆ। ਹਾਂ ਬਾਈ, ਫੇਸ ਕੁਆਲਿਟੀ ਇੱਕ ਨੰਬਰ ਆ।
ਬੜਾ ਪਿਆਰਾ ਫੇਸ ਆ ਕਰਮ ਵਾਲੀ ਦਾ, ਕਿਆ ਬਾਤ।
ਬਾਕੀ ਜਿੰਨੀ ਹੈਗੀ ਆ ਸੁਨੱਖੀ ਆ ਬਾਈ, ਜਦੋਂ ਤਿਆਰ ਹੋਊਗੀ ਰਕਮ ਵਧਾਊਗੀ ਬਾਈ, ਐ ਨਹੀਂ ਚੱਕਰ ਕੇ ਉੱਥੇ ਹੀ ਤੁਰੀ ਫਿਰੂਗੀ, 4 ਰੁਪਏ ਨਾਲ ਜੋੜੂਗੀ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਕੀ ਮੁੱਲ ਆ ਜਾਇਜ਼ ਆ ਵੀਰੇ?
ਮੁੱਲ ਬਾਈ ਦਾ 67,000 ਰੁਪਿਆ ਤੇ 65,000 ਦੀ ਆਪਾਂ ਬੈਠ ਦਵਾਂਗੇ।
ਠੀਕ ਆ, ਠੀਕ ਆ ਬਾਈ। 67,000 ਰੁਪਿਆ ਮੁੱਲ ਆ, 65,000 ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ। ਮਾੜਾ ਮੋਟਾ ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਬੈੜ ਚੰਗੀ ਆ, ਬਰੀਡ ਫੁੱਲ ਆ।
ਪੂਰੀ ਮਸਤੀ ਕਰਦੀ ਆ ਕਿ ਨਹੀਂ?
ਹਾਂ ਬਾਈ, ਆਏ ਨਾ ਫਿਰ ਥੋੜੇ ਖੁੱਲਦੇ ਆ ਘੱਟ ਅੱਜ ਕੱਲ ਬੜਾ।
ਸਹੀ ਗੱਲ ਆ ਬਾਈ।
ਮੰਨਿਆ ਕਰਕੇ।
ਲੈ ਫੇਸ ਉਰੇ ਨੂੰ ਕਰ ਦੇ ਮਾੜਾ ਜਿਹਾ, ਫੇਸ ਦਿਖਾ ਦਈਏ ਕਰਮ ਵਾਲੀ ਦਾ, ਬਿਊਟੀਫੁੱਲ ਆ।
ਫੇਸ ਕੁਆਲਿਟੀ ਟੌਪ ਦੀ ਆ ਬਾਈ।
ਇੱਧਰ ਦੀ ਦਿਖਾ। ਪ੍ਰਿੰਟ ਪ੍ਰਿੰਟ ਬਾਹਲਾ ਚੰਗਾ ਕਰਮ ਵਾਲੀ ਦਾ ਕਿ ਨਹੀਂ? ਲੈ ਕੋਕਾ ਪੀਸ ਆ ਜਮਾ।
ਬਾਕੀ ਕੱਦ ਵਾਲੀ ਆ, ਕੋਈ ਐ ਨਹੀਂ ਚੱਕਰ ਛੋਟੀ ਆ।
ਸਹੀ ਗੱਲ ਆ ਬਾਈ।
ਹਾਂ।
ਬਾਕੀ ਮੁੱਲ ਵੀ ਜਾਇਜ਼ ਆ ਕਿ ਨਹੀਂ?
ਮੁੱਲ ਵੀ ਬਾਈ ਜਿਹੜੇ ਹਿਸਾਬ ਨਾਲ ਅੱਜ ਕੱਲ ਤੋਕੜਾਂ ਵਹਿੜਾਂ ਗੱਭਣਾਂ ਘੱਟ ਮਿਲਦੀਆਂ, ਤਾਂ ਉਹ ਹੀ ਨਿਕਲਦੀ ਆ।
ਸਹੀ ਆ।
ਜਿਹਨੇ ਬਾਈ ਨੇ ਦੁੱਧ ਪੀਣਾ ਉਹਨੂੰ ਵੀ ਮੂਹਰੇ ਰਕਮ ਵਧਾਉਣ ਚ ਵੀ ਫਾਇਦਾ ਕਰੂਗੀ। ਤੇ ਬਾਕੀ ਇਹੋ ਜਿਹਾ ਪੀਸ ਬਾਈ ਹੁਣ ਟਾਵਾਂ ਵਿਕਦਾ। ਅੱਜ ਕੱਲ ਪਸ਼ੂ ਤੁਹਾਨੂੰ ਵੀ ਪਤਾ ਘੱਟ ਮਿਲਦੇ ਆ।
ਘੱਟ ਮਿਲਦੇ।
ਹਾਂ, ਚੰਗੀ ਚੀਜ਼ ਨਹੀਂ ਅਗਲਾ ਵੇਚਦਾ।
ਸਹੀ ਗੱਲ ਆ ਬਾਈ।
ਹਾਂਜੀ।
ਅੱਗੇ ਆ ਗਈ ਗੱਭਣ ਵੱਛੀ।
ਹਾਂ ਬਾਈ, ਇਹ ਵੱਛੀ ਅੱਜ ਹੋ ਗਈ 3 ਮਹੀਨੇ 10 ਦਿਨਾਂ ਦੀ ਗੱਭਣ।
ਓਕੇ।
ਮੂੰਹੋਂ ਪਿਓਰ ਦੋ ਦੰਦ ਆ।
ਠੀਕ ਆ ਬਾਈ।
ਹਾਂ।
ਦੋ ਦੰਦ।
ਹਾਂ ਬਾਈ।
ਚੈੱਕ ਕਰਵਾਈ ਵੀ ਅਗਲੇ?
ਹਾਂ ਬਾਈ, ਚੈੱਕ ਕਰਾ ਕੇ, ਟੀਕਾ ਇਹਦੇ ਵੀ ਲੱਗਿਆ ਵਾ। ਇਹਦੀ ਵੀ ਅਗਲੇ ਦੇ ਘਰ ਤੱਕ ਦੀ ਗਾਰੰਟੀ ਆ। ਅਗਲਾ 2 ਦਿਨਾਂ ਤੱਕ ਚੈੱਕ ਕਰਾ ਕੇ ਬੈਕ ਕਾਲ ਕਰ ਸਕਦਾ।
ਠੀਕ ਆ।
ਤੇ ਬਾਕੀ ਜਿਹਦੇ ਨਾਲ ਸੌਦਾ ਹੁੰਦਾ ਬਾਈ, ਆਪਣੇ ਘਰੋਂ ਤਸੱਲੀ ਕਰਵਾ ਕੇ ਲੈ ਕੇ ਜਾਵੇ।
ਠੀਕ ਆ।
ਹਾਂ।
ਕਿੰਨਾ ਕੁ ਰਿਕਾਰਡ ਆ ਵੈਸੇ ਇਹਦੀ ਮਾਂ ਦਾ?
ਇਹਦੀ ਮਾਂ ਦਾ ਦੁੱਧ ਸੀਗਾ ਬਾਈ 17-18 ਕਿਲੋ।
ਓਕੇ।
ਤੇ ਬਾਕੀ ਗੈਰ ਨਸਲ ਚ ਪੈਂਦੀ ਆ। ਤੇ ਚਾਰ ਹੀ ਥਣ ਆ ਬਾਈ। ਪੂਰੇ ਵਧੀਆ ਥਣ ਲੱਗੇ ਹੋਏ ਆ, ਕੋਈ ਐ ਨਹੀਂ ਚੱਕਰ ਕੋਈ ਬਰੀਕ ਆ।
ਠੀਕ ਆ ਬਾਈ।
ਹਾਂ।
ਕੱਦ ਫੁੱਲ ਆ ਬਾਈ, ਛੋਟੀ ਨਾ ਮੰਨਿਓ, ਫਲੀ ਵੀ ਫੁੱਲ ਆ, ਦੰਦਾਂ 'ਚ ਵੈੜ ਆ, ਥਣ ਝੋਲੀ ਦੀ ਕਮਾਲ ਆ, ਗੱਭਣ ਆ, ਚੈੱਕ ਬਾਈ ਦੀ ਕਰਵਾਈ ਵੀ ਓਕੇ ਆ, ਤੋਰਾ ਤੂਰਾ ਵੀ ਇੱਕ ਨੰਬਰ ਆ ਕਿ ਨਹੀਂ ਬਾਈ?
ਹਾਂ ਬਾਈ।
ਕਿਆ ਬਾਤ ਆ ਬਾਈ, ਬਹੁਤ ਵੱਡਾ ਕੱਦ ਆ ਕਿ ਨਹੀਂ?
ਪੂਰੇ ਕੱਦ ਕਾਠ ਵਾਲੀ ਆ ਬਾਈ, ਐ ਨਹੀਂ ਚੱਕਰ ਛੋਟੀ ਨਾ ਮੰਨੇ ਕੋਈ।
ਬਾਕੀ ਹਲੇ ਦੰਦਾਂ 'ਚ ਆ, ਕੱਦ ਹੋਰ ਵੀ ਕਰੂਗੀ।
ਬਾਕੀ ਆਪਾਂ ਦੰਦ ਵੀ ਚੈੱਕ ਕਰਵਾਈ ਦਿੰਦੇ ਆ ਬਾਈ।
ਪੂਰੀ ਜਾਨ ਵਾਲੀ ਆ, ਧੱਕਾ ਕਰੂ ਕਰਮ ਵਾਲੀ। ਲੈ ਕਿਆ ਬਾਤ ਆ, ਦੋ ਦੰਦ, ਹਾਂ, ਜਮਾ ਓਕੇ ਆ।
ਪਿਓਰ ਦੰਦੀ ਆ।
ਇਹਦਾ ਮੁੱਲ ਫਿਰ ਜਾਇਜ਼?
ਇਹਦਾ ਬਾਈ 35,000 ਰੁਪਿਆ।
ਓਕੇ।
33,000 ਦੀ ਇਹ ਵੈੜ ਦਵਾਂਗੇ।
35,000 ਰੁਪਿਆ ਮੁੱਲ ਆ।
ਹਾਂ ਬਾਈ।
33,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ ਬਾਈ। ਕਿਆ ਬਾਤ ਆ, ਜਮਾ ਜਾਇਜ਼।
ਬਾਕੀ ਬਾਈ ਝੋਲੀ ਚੈੱਕ ਕਰਵਾ ਦਿਓ। ਆਏ ਚੱਕਰ ਚਾਰ ਹੀ ਥਣ ਆ।
ਠੀਕ ਆ।
ਕੋਈ ਐ ਨਹੀਂ ਫੋੜ ਛਾਂ ਨਹੀਂ।
ਝੋਲੀ ਤਾਂ ਇੱਕ ਨੰਬਰ ਆ ਬਾਈ, ਪੂਰੀ ਬਲਾਂ ਵਾਲੀ ਝੋਲੀ ਆ ਕਿ ਨਹੀਂ?
ਹਾਂ ਬਾਈ।
ਅਡਰ ਉਡਰ ਬਹੁਤ ਸੋਹਣਾ ਤਿਆਰ ਕਰੂ। ਲੈ, ਪੂਰੀ ਜਾਨ ਪ੍ਰਾਣ ਵਾਲੀ ਆ ਕਰਮ ਵਾਲੀ, ਕੋਈ ਲਿੱਸੀ ਲਾਮੀ ਨਹੀਂ ਹੈਗੀ।
ਖੋਲ੍ਹਣਾ ਇਹਨਾਂ ਬਾਈ, ਆਏ ਆ ਪੱਕੇ ਥਾਂ ਕਰਕੇ ਥੋੜਾ ਤਾਂ ਅੱਜ ਐਂ ਕਰ ਦਿੰਗੇ।
ਓਕੇ।
ਤਾਂ ਵਤਨ।
ਠੀਕ ਆ ਬਾਈ, ਜੇ ਕੁਲਵੀਰ ਜੋੜਾ ਕੋਈ ਇਕੱਠਾ ਖਰੀਦੇ, ਵਧੀਆ ਮਾਣ ਤਾਣ ਕਰ ਦੂੰ?
ਹਾਂ, ਫਿਰ ਮਾਣ ਤਾਣ ਉਹੀ ਕਰ ਦਾਂਗੇ ਬਾਈ।
ਠੀਕ ਆ ਬਾਈ। ਵੈਸੇ ਵੈੜ ਇਹ ਵੀ ਬਹੁਤ ਚੰਗੀ ਆ, ਤੋਕੜ ਗੱਭਣ, ਚੈੱਕ ਪਾਸ, ਬਿਊਟੀ ਦੇਖੋ ਕਰਮ ਵਾਲੀ ਦੀ, ਫੁੱਲ ਬਰੀਡ। ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।